ਤਾਂ ਗੁੜ ਤਕਰੀਬਨ ਸਾਨੂੰ ਸੱਤਰ ਰੁਪਏ ਤੋਂ ਪਲੱਸ ਜਾ ਰਿਹਾ।
ਇਹੀ ਸੇਮ ਰੇਟ ਆ ਜਟਾਣਾ ਸਾਹਿਬ ਨੇ ਕਿਹਾ, ਸੱਤਰ ਇਕਹੱਤਰ ਰੁਪਏ।
ਹਾਂ, ਸੱਤਰ ਇਕਹੱਤਰ ਤੋਂ ਸੱਤਰ ਪਚੱਤਰ ਦੇ ਵਿੱਚ ਆਕਾਰ ਜਿਹੜਾ ਹੁਣ ਗੰਨੇ ਦਾ ਰੇਟ ਵਧਿਆ ਹੈਗਾ, ਤਾਂ ਮਤਲਬ ਸੱਤਰ ਪਚੱਤਰ ਰੁਪਏ ਦੇ ਵਿਚਾਰ ਹੈ।
ਹਾਂ,
ਅਸੀਂ ਹੁਣ ਗੁੜ ਨੂੰ ਵੇਚ ਰਹੇ ਹਾਂਗੇ ਪਚਾਸੀ ਰੁਪਏ। ਜਦੋਂ ਕੋਈ ਚੀਜ਼ ਕਾਸਟ ਆਫ ਪ੍ਰੋਡਕਸ਼ਨ ਤੋਂ ਵੀ ਥੱਲੇ ਮਿਲ ਰਹੀ ਹੈ, ਉਹਦੇ ਵਿੱਚ ਕੋਈ ਨਾ ਕੋਈ ਕਾਰਨ ਤਾਂ ਹੈਗਾ।
ਹਾਂ, ਇਹਦਾ ਮਤਲਬ ਪੰਤਾਲੀ ਰੁਪਏ ਵਾਲਾ, ਪੰਜਾਹ ਰੁਪਏ ਵਾਲਾ ਗੁੜ ਤੇ ਖੰਡ ਘਰ ਚੋਂ ਕੱਢ ਦਈਏ,
ਹਾਂ ਬਿਲਕੁਲ ਕੱਢਣੀ ਪਊਗਾ ਜੀ।
ਕੱਢਣੇ ਪਊਗਾ, ਫੇਰ ਤਾਂ ਇਹੀ ਹੱਲ ਹੈ।
ਹਾਂਜੀ, ਜੇ ਤੁਸੀਂ ਦੁੱਧ ਸਹੀ ਲੈਣਾ ਤੁਹਾਨੂੰ ਸੱਤਰ ਵੀ ਨਹੀਂ ਮਾੜਾ, ਤੇ ਦੁੱਧ ਤੁਹਾਨੂੰ ਚਾਲੀ ਵੀ ਮਿਲ ਜੂਗਾ ਜੀ। ਬਾਜ਼ਾਰਵਾਦ ਦੇ ਵਿੱਚ ਚੀਜ਼ ਉਹ ਵਿਕੂਗੀ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਤੋਂ ਥੱਲੇ ਰੇਟ ਤੇ ਵੀ ਸਾਨੂੰ ਮਿਲ ਰਹੀ ਹੈਗੀ, ਤਾਂ ਇਹਦਾ ਮਤਲਬ ਕੁਛ ਨਾ ਕੁਛ ਮਿਲਾਵਟ ਹੈ। ਜੇ ਹਲਦੀ ਦੀ ਗੱਠੀ ਸਾਨੂੰ ਇੱਕ ਸੌ ਵੀਹ ਰੁਪਏ ਮਿਲਦੀ ਹੈ, ਕੋਈ ਸਾਨੂੰ ਅੱਸੀ ਰੁਪਏ ਹਲਦੀ ਦੇ ਰਿਹਾ, ਤਾਂ ਇਹਦਾ ਮਤਲਬ ਕੁਛ ਨਾ ਕੁਛ ਉਹਦੇ 'ਚ ਮਿਲਾਵਟ ਹੈਗੀ ਹੈ। ਹੁਣ ਗਰਮ ਹੈ ਇਹ ਗੁੜ, ਠੰਡਾ ਹੋਣ ਵਾਸਤੇ ਰੱਖਿਆ ਹੋਇਆ ਹੈਗਾ।
ਦੋਸਤੋ, ਗਰਮ ਗੁੜ ਖਾਣ ਦਾ ਬੜਾ ਨਜ਼ਾਰਾ ਆਉਂਦਾ।
ਠੀਕ ਹੈ ਜੀ, ਇਹ ਨੈਚੁਰਲ ਕਲਰ ਹੈ, ਕੋਈ ਖੰਡ ਮਿਕਸ ਨਹੀਂ, ਕਣ ਬਹੁਤ ਵਧੀਆ ਇਹਦਾ ਗੁੜ ਦਾ।
ਹੂੰ
ਠੀਕ ਹੈ ਨਾ ਜੀ। ਇਹ ਹਵਾ ਦੇ ਵਿੱਚ ਇਹਨੂੰ ਆਪਾਂ ਹਾਰਡ ਕਰਨ ਵਾਸਤੇ ਹੁਣ ਛੱਡਿਆ ਹੋਇਆ ਹੈਗਾ। ਹੈਗੀ ਇਹ ਪੇਲੀ, ਇਹ ਵੀ ਇਹ ਪੰਜ ਸਵਾ ਪੰਜ ਕਿਲੋ ਦੀ ਹੈਗੀ।
ਹਾਂ ਹਾਂ
ਜਿਹੜੇ ਹੁਣ ਸੁੱਖਾਂ ਸੁੱਖਦੇ ਨੇਗੇ, ਉਹ ਫਿਰ ਇਹਨੂੰ ਸੁੱਖਾਂ ਵਾਸਤੇ ਲੈ ਜਾਂਦੇ ਵੀ ਅਸੀਂ ਸੁੱਖ ਚੜਾਉਣੀ ਹੈ ਜੀ, ਉਹ ਭੇਲੀ ਚੜਾ ਕੇ ਆਉਂਦੇ ਨੇ।
ਹੂੰ ਹੂੰ
ਹੁਣ ਸਾਨੂੰ ਇਸ ਪੰਜ ਕੁਇੰਟਲ ਦਾ ਆਰਡਰ ਆਇਆ ਹੋਇਆ ਸੀਗਾ ਕੈਨੇਡਾ ਤੋਂ ਜੀ।
ਕਿੱਥੋਂ ਜੀ?
ਇਹ ਜਿਹੜਾ ਤੁਹਾਡਾ ਖਪਤਕਾਰ ਹੈ ਉਹ ਬਾਹਰ ਬੈਠਾ ਹੈਗਾ, ਉਹ ਪੰਜਾਬ ਦੀ ਮਹਿਕ ਤੇ ਪੰਜਾਬ ਦੀ ਵਸਤ ਹੀ ਖਾਣਾ ਚਾਹੁੰਦਾ ਹੈਗਾ ਤੇ ਉਹ ਸ਼ੁੱਧ ਵੀ ਖਾਣਾ ਚਾਹੁੰਦਾ ਹੈਗਾ।
ਖਾਣਾ ਚਾਹੁੰਦਾ ਹੈ
ਜਿਹੜੇ ਮੌਸਮ ਦੇ ਵਿੱਚ ਪੰਜਾਬ ਦੇ ਵਿੱਚ ਗੁੜ ਬਣਦਾ, ਉਸ ਮੌਸਮ ਦੇ ਵਿੱਚ ਹੀ ਗੁੜ ਲੈਣਾ ਚਾਹੀਦਾ ਹੈਗਾ।
ਜੀ।
ਜੇ ਅਸੀਂ ਮਤਲਬ ਉਹਨਾਂ ਤੋਂ ਅਕਤੂਬਰ ਦੇ ਵਿੱਚ ਗੁੜ ਮੰਗਣਗੇ ਉਹ ਸਾਥੋਂ, ਫਿਰ ਉਹ ਬੇਮੌਸਮ ਹੈਗਾ।
ਜੀ ਜੀ ਜੀ
ਜੇ ਉਹ ਗੁੜ ਸਾਥੋਂ ਜਨਵਰੀ, ਫਰਵਰੀ, ਮਾਰਚ 'ਚ ਗੁੜ ਲੈ ਰਹੇ ਨੇਗੇ, ਉਹ ਮਤਲਬ ਸਾਡਾ ਗੁੜ ਸਹੀ ਹੈ ਜਿਹੜਾ ਉਹ ਗੁੜ ਅਸੀਂ ਇੱਥੋਂ ਦੇ ਰਹੇ ਹਾਂਗੇ।
ਜੀ
ਇਹ ਚਾਰ ਦਿਨ ਵਾਲਾ ਗੁੜ ਹੈ।
ਜੀ।
ਠੀਕ ਹੈ, ਇਹਦੇ ਵਿੱਚ ਪੋਲਾਪਣ ਨਹੀਂ ਹੋਣਾ ਚਾਹੀਦਾ। ਜਦੋਂ ਗੁੜ ਨੂੰ ਆਪਾਂ ਤੋੜਾਂਗੇ, ਇਹ ਰੇਸ਼ੇ ਬਣੇ ਹੋਣੇ ਚਾਹੀਦੇ ਹੈਗੇ। ਇਹਦਾ ਜਿਹੜਾ ਮਤਲਬ ਸ਼ੁੱਧਤਾ ਦੀ ਨਿਸ਼ਾਨੀ ਹੈਗੀ, ਜਿਹੜਾ ਆਪਣਾ ਸ਼ੁੱਧ ਹੈਗਾ ਗੁੜ, ਬਿਲਕੁਲ ਸ਼ੁੱਧ ਹੈਗਾ ਇਹਦੇ ਵਿੱਚ।
ਹੋਰ ਔਲੇ ਵਾਲਾ ਬਣਦਾ ਜੀ,
ਉਹਦੇ ਚੌਲਾ ਪਾ ਦਿੰਦੇ ਆ।
ਉਹਦੇ 'ਚ ਔਲਾ ਪਾ ਦਿੰਦੇ ਹੈਗੇ ਗ੍ਰਾਈਂਡ ਕਰਕੇ।
ਓਕੇ।
ਫਿਰ ਚਾਕਲੇਟ ਆ ਜਾਂਦਾ, ਫਿਰ ਡਰਾਈ ਫਰੂਟ ਵਾਲਾ ਆ ਜਾਂਦਾ, ਫਿਰ ਮੂੰਗਫਲੀ ਆ ਆ ਜਾਂਦਾ, ਫਿਰ ਅਲਸੀ ਵਾਲਾ ਆ ਜਾਂਦਾ। ਵੀ ਜਦੋਂ ਸਰਦੀ ਹੈਗੀ ਤਿਲਾਂ ਵਾਲਾ ਹੋ ਗਿਆ, ਉਦੋਂ ਤਾਂ ਗਿਆਰਾਂ ਬਾਰਾਂ ਬਣਗੀਆਂ ਹੋ ਜਾਂਦੀਆਂ।
ਹੂੰ ਜੀ
ਪਰ ਜਿਹੜਾ ਹੁਣ ਇਸ ਟਾਈਮ ਤੇ ਇਹ ਤੋਂ ਬਾਅਦ ਚੱਲਣਾ ਜ਼ਿਆਦਾ, ਉਹ ਪਲੇਨ ਸਾਦਾ ਗੁੜ ਚੱਲਣਾ ਚਾਹ ਵਾਸਤੇ, ਖਾਣ ਵਾਸਤੇ, ਸੌਂਫ ਅਜਵਾਇਣ ਵਾਲਾ ਚੱਲਣਾ ਹੈਗਾ, ਹਲਦੀ ਸ਼ੱਕਰ ਚੱਲਣੀ ਹੈ, ਪਲੇਨ ਸ਼ੱਕਰ ਚੱਲਣੀ ਹੈ।
ਜੀ। ਸਤਿ ਸ੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ। ਅੱਜ ਮਾਨਸਾ ਤੋਂ ਬਠਿੰਡਾ ਨੂੰ ਜਾਂਦੇ ਆ, ਖਾਲਸਾ ਘੁਲਾੜਾ ਆਉਂਦਾ ਹੈ, ਨਰਸਰੀ ਹੈ, ਹੋਰ ਬਹੁਤ ਸਾਰੇ ਕੰਮ ਨੇ, ਪਰ ਕਦੇ-ਕਦੇ ਰੂਹ ਖੁਸ਼ ਹੋ ਜਾਂਦੀ ਹੈ ਕੰਮ ਕਾਰ ਦੇਖਦੇ ਆ। ਬਹੁਤ ਸਾਰੇ ਕਿਸਾਨ ਭਰਾ ਆਪ ਵੀ ਸ਼ੁੱਧ ਖਾ ਰਹੇ ਨੇ ਤੇ ਦੂਜਿਆਂ ਨੂੰ ਵੀ ਸ਼ੁੱਧ ਖਾਣਾ ਦੇਣ ਤੇ ਲੱਗੇ ਹੋਏ ਨੇ। ਉਹਨਾਂ ਵਿੱਚੋਂ ਮੇਰੇ ਨਾਲ ਨੇ ਅੱਜ ਸਰਦਾਰ ਨਿਰਭੈ ਸਿੰਘ ਖਾਲਸਾ ਜੀ, ਜਿਹੜੇ ਲੰਮੇ ਅਰਸੇ ਤੋਂ ਵਿਭਿੰਨਤਾ ਵਾਲੀ ਖੇਤੀ ਵਿੱਚ ਆਏ ਤੇ ਅੱਜ ਕੱਲ ਪਿਛਲੇ ਕਈ ਸਾਲਾਂ ਤੋਂ ਗੁੜ ਦਾ ਜਿਹੜਾ ਪ੍ਰੋਜੈਕਟ ਹੈ, ਜਿਹੜੇ ਉਹ ਘੁਲਾੜੇ ਸਾਡੇ ਬਾਬੇ ਦਾਦਿਆਂ ਵਾਲੇ ਕਦੇ ਖਤਮ ਹੋ ਗਏ ਸੀ, ਅੱਜ ਉਹ ਘੁਲਾੜਾ ਵਾਕਈ ਬਹੁਤ ਸਾਫ਼ ਸੁਥਰਾ ਕੰਮ ਹੈ, ਬਹੁਤ ਸਫਾਈ ਦੇ ਨਾਲ ਕੰਮ ਕੀਤਾ ਜਾ ਰਿਹਾ, ਗੁੜ ਸ਼ੱਕਰ ਤਿਆਰ ਕੀਤੀ ਜਾ ਰਹੀ ਹੈ। ਕਰਦੇ ਹਾਂ ਗੱਲਬਾਤ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਿਰਲੇਖ ਟੀਮ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ ਜੀ।
ਜੀ, ਇਹ ਜਿਹੜਾ ਘੁਲਾੜਾ ਹੈ ਕਿੰਨਾ ਚਿਰ ਪਹਿਲਾਂ ਸ਼ੁਰੂ ਕੀਤਾ ਸੀ?
ਇਹ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਜਿਹੜੀ ਲੇਟੈਸਟ ਟੈਕਨੋਲੋਜੀ ਦਾ ਕ੍ਰੈਸ਼ਰ ਲਾਇਆ ਹੋਇਆ ਸੀਗਾ। ਦੋ ਤਰ੍ਹਾਂ ਦੇ ਘਲਾੜੇ ਹੁੰਦੇ ਨੇ, ਇੱਕ ਖੜਮੇ ਘਲਾੜੇ ਹੁੰਦੇ ਨੇਗੇ, ਇੱਕ ਪੈਮੇ ਹੁੰਦੇ ਹੈਗੇ। ਸਾਡੇ ਕੋਲ ਜਿਹੜਾ ਪੈਮਾ ਹੈ ਇਹ ਕ੍ਰੈਸ਼ਰ ਹੈਗਾ।
ਜੀ
ਕ੍ਰੈਸ਼ਰ ਦਾ ਮਤਲਬ ਇਹ ਹੈਗਾ ਵੀ ਜਿਹੜੀ ਜੂਸ ਕੱਢਣ ਦੀ ਇਹਦੀ ਸਮਰੱਥਾ ਹੈਗੀ, ਖੜਮੇ ਘਲਾੜੇ ਦੇ ਨਾਲੋਂ ਦਸ ਲੀਟਰ ਜੂਸ ਇਹ ਜ਼ਿਆਦਾ ਕੱਢਦਾ ਹੈਗਾ।
ਜੀ। ਅੱਛਾ, ਗੁੜ ਦਾ ਘੁਲਾੜੇ ਦਾ ਪ੍ਰੋਜੈਕਟ ਹੀ ਕਿਉਂ ਜ਼ਿਹਨ ਵਿੱਚ ਆਇਆ ਵੀ ਯਾਰ ਘੁਲਾੜਾ ਲਾਇਆ ਜਾਵੇ ਯਾਰ?
ਹਾਂਜੀ, ਇਹਦਾ ਕਾਰਨ ਇਹ ਸੀਗਾ ਵੀ ਜਦੋਂ ਅਸੀਂ ਸਬਜ਼ੀਆਂ ਤੋਂ ਸ਼ੁਰੂ ਹੋਏ ਸੀਗੇ, ਕੰਮ ਕਰਦੇ ਸੀ ਪਨੀਰੀਆਂ ਦਾ, ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀਟ ਗ੍ਰਾਸ ਜੂਸ ਪਿਆਉਂਦੇ ਹੁੰਦੇ ਸੀ ਅਸੀਂ ਇਸ ਜਗ੍ਹਾ ਤੇ।
ਜੀ। ਜੀ।
ਜਿੰਨੇ ਕੁ ਬੰਦੇ ਸਾਡੇ ਕੋਲ ਇੱਥੇ ਆਉਂਦੇ ਹੁੰਦੇ ਸੀ, ਉਹ ਸਾਰੇ ਚਾਹੁੰਦੇ ਸੀਗੇ ਵੀ ਸਾਨੂੰ ਸ਼ੁੱਧ ਗੁੜ ਮਿਲਣਾ ਚਾਹੀਦਾ ਹੈਗਾ।
ਜੀ।
ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਮੇਰਾ ਰੋਡ ਸਾਈਡ ਡਿਸਪਲੇ ਮਾਡਲ ਸੀਗਾ, ਡਾਕਟਰ ਹਰਜੀਤ ਸਿੰਘ ਧਾਲੀਵਾਲ ਜੀ ਨੇ ਮੈਨੂੰ ਦਿੱਤਾ ਹੋਇਆ ਸੀਗਾ, ਉਹਦੇ ਵਿੱਚ ਮੇਰਾ ਇੱਕ ਸੀਗਾ ਡਿਜ਼ਾਈਨ ਹੈ ਵੀ ਅਸੀਂ ਘਲਾੜ ਲਾਉਣਾ, ਜੈਗਰੀ ਯੂਨਿਟ ਲਾਉਣਾ ਹੈਗਾ।
ਜੀ।
ਤੇ ਉਹ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਇਹ ਸਥਾਪਿਤ ਕਰ ਲਿਆ। ਇੱਕ ਤਾਂ ਛੋਟਾ ਸ਼ੁਰੂਆਤੀ ਦੌਰ ਦੇ ਵਿੱਚ ਅਸੀਂ ਛੋਟਾ ਘਲਾੜਾ ਲਾਉਂਦਾ ਜਿਹਦੀ ਕੁਆਂਟਲ ਸਮਰੱਥਾ ਹੁੰਦੀ ਹੈ ਦਿਨ ਦੀ।
ਅੱਛਾ,
ਅਸੀਂ ਜਿਹੜਾ ਘਲਾੜਾ ਲਾਇਆ ਹੋਇਆ ਇਹ, ਇਹਦੀ ਸਮਰੱਥਾ ਹੈਗੀ ਹੈ ਤਕਰੀਬਨ ਦਸ ਕੁਆਂਟਲ ਪਰ ਡੇ ਦਾ ਇਹ ਗੁੜ ਕੱਢ ਦਿੰਦਾ ਹੈਗਾ।
ਕੀ ਬਾਤ ਹੈ
ਮਤਲਬ ਸ਼ੁਰੂਆਤੀ ਦੇ ਵਿੱਚ ਮਤਲਬ ਚੰਗਾ ਘਲਾੜਾ ਲਾ ਲਿਆ, ਚੰਗਾ ਸੈਟਅਪ ਕਰ ਲਿਆ ਵੀ ਜੇ ਅਸੀਂ ਇਹਨੂੰ ਪੁਰਾਣਾ ਲੈ ਕੇ ਲਾਉਂਦੇ ਸੀਗੇ ਸਾਨੂੰ ਸਮੱਸਿਆਵਾਂ ਹੋਰ ਆਉਣੀਆਂ ਸੀਗੀਆਂ।
ਜੀ। ਤੁਸੀਂ ਨਵਾਂ ਲੈ ਕੇ ਲਾਇਆ।
ਅਸੀਂ ਨਵਾਂ ਲੈ ਕੇ ਹੀ ਲਾਇਆ, ਸਾਰਾ ਸੈਟਅਪ ਨਵਾਂ ਲਿਆ ਸੀਗਾ।
ਕਲਾੜਾ ਲਾਉਣ ਤੋਂ ਪਹਿਲਾਂ
ਹਾਂਜੀ,
ਹਰ ਬੰਦਾ ਸੋਚਦਾ ਮੰਡੀ ਕਰਨਾ, ਹਰ ਬੰਦਾ ਸੋਚਦਾ ਵੀ ਵਿਕੂਗਾ। ਉਦੋਂ ਜੱਕੋ ਤੱਕੀ ਸੀ ਜਿਹਨ ਦੇ ਵਿੱਚ ਜਾਂ ਪਤਾ ਸੀ ਵੀ ਐ ਨਾ ਮੰਡੀ ਕਰਨਾ ਹੋ ਜਾਣਾ।
ਨਹੀਂ, ਸ਼ੁਰੂਆਤੀ ਦੌਰ ਦੇ ਵਿੱਚ ਇਹ ਸਮੱਸਿਆ ਤਾਂ ਰਹਿੰਦੀ ਹੈਗੀ ਵੀ ਆਪਾਂ ਨੂੰ ਪਹਿਲਾ ਸਾਲ, ਦੂਜਾ ਸਾਲ, ਤੀਜਾ ਸਾਲ, ਚੌਥਾ ਤੇ ਪੰਜਵਾਂ, ਵੀ ਆਪਾਂ ਨੂੰ ਪਹਿਲੇ ਤਿੰਨ ਸਾਲ ਇਹ ਮੰਨ ਕੇ ਚੱਲਣਾ ਪੈਣਾ ਸੀਗਾ ਵੀ ਇਹਦੇ ਚੋਂ ਕੋਈ ਆਪਾਂ ਨੂੰ ਮੁਨਾਫਾ ਨਹੀਂ ਹੋਣਾ।
ਜੀ।
ਜਿੰਨਾ ਕਿ ਇਹਦੇ ਵਿੱਚ ਆਪਾਂ ਪੈਸਾ ਕਮਾਵਾਂਗੇ, ਉਹ ਇਹੀ ਘਲਾੜਾ ਹੀ ਖਾਈ ਜਾਊ ਆਪਣੇ ਪੈਸੇ।
ਹੂੰ।
ਸ਼ੁਰੂਆਤੀ ਦੌਰ ਦੇ ਵਿੱਚ ਸਾਥੋਂ ਗਲਤੀਆਂ ਵੀ ਹੁੰਦੀਆਂ ਨੇਗੀਆਂ, ਸਾਨੂੰ ਇਹਦੀਆਂ ਸਮੱਸਿਆਵਾਂ ਦਾ ਨਹੀਂ ਪਤਾ ਹੁੰਦਾ।
ਜੀ।
ਇੱਕ ਪੰਜਾਬੀ 'ਚ ਕਹਾਵਤ ਬਣੀ ਹੋਈ ਹੈ ਵੀ ਘਲਾੜੇ 'ਚ ਵਾਹ ਦਿੱਤੀ ਹੋਈ ਹੈਗੀ,
ਹਾਂ,
ਠੀਕ ਹੈ ਨਾ ਜੀ। ਕਈ ਵਾਰੀ ਮੈਂ ਬਹੁਤ ਸਾਰੇ ਇਦਾਂ ਦੇ ਘਲਾੜੇ ਦੇਖੇ ਹੋਏ ਨੇ, ਬੰਦਾ ਘਲਾੜਾ ਲਾ ਲੈਂਦਾ, ਉਦੋਂ ਬਾਅਦ ਜਦੋਂ ਇਹਦੀਆਂ ਪਰੇਸ਼ਾਨੀਆਂ ਆਉਂਦੀਆਂ ਨੇਗੀਆਂ, ਉਦੋਂ ਉਹ ਸੋਚਦਾ ਹੈਗਾ ਵੀ ਯਾਰ ਘਲਾੜਾ ਕਿਉਂ ਲਾ ਲਿਆ ਆਪਾਂ।
ਜੀ, ਕੁਲਾੜੇ ਛੱਡੇ ਹੀ ਬਹੁਤ ਦੇਖੇ ਨੇ, ਐ ਪਏ ਨੇ ਖਾਲੀ।
ਹਾਂ ਹਾਂ, ਛੱਡੇ ਬਹੁਤ ਦੇਖੇ ਨੇ। ਉਹਦਾ ਕਾਰਨ ਇਹੀ ਹੁੰਦਾ ਹੈਗਾ ਵੀ ਅਸੀਂ ਗੰਨੇ ਦੀ ਵੈਰਾਈਟੀ ਤੋਂ ਲੈ ਕੇ ਘਲਾੜੇ ਦੇ ਰੋਹ ਕੱਢਣ ਤੱਕ, ਰੋਹ ਨਿਕਲਣ ਤੋਂ ਬਾਅਦ ਕੜਾਹਾਂ ਦੇ ਵਿੱਚ ਪੈਣਾ, ਉਹਦੀ ਅੱਗ ਦਾ ਸੇਕ ਦੇਣਾ, ਅੱਗ ਤੋਂ ਸੇਕ ਤੋਂ ਬਾਅਦ ਗੰਡ ਦੇ ਵਿੱਚ ਗੁੜ ਨੇ ਆਉਣਾ, ਉਦੋਂ ਬਾਅਦ ਗੁੜ ਨੂੰ ਚੰਡਣਾ, ਚੰਡਣ ਤੋਂ ਬਾਅਦ ਗੁੜ ਦੀ ਜਿਹੜੀ ਸ਼ੇਪ ਬਣਨੀ ਹੈਗੀ, ਜਦੋਂ ਖਪਤਕਾਰ ਤੱਕ ਪਹੁੰਚਣਾ ਹੈਗਾ ਉਦੋਂ ਮੈਲ ਵੀ ਨਹੀਂ ਆਉਣੀ ਚਾਹੀਦੀ ਤੇ ਉਹਦੀ ਚਾਹ ਵੀ ਨਹੀਂ ਪੱਟਣੀ ਚਾਹੀਦਾ।
ਜੀ ਜੀ। ਜੀ,
ਉਹਦਾ ਜਿਹੜਾ ਗੁੜ ਹੈਗਾ ਉਹ ਪੁਰਾਣੇ ਢੰਗ ਦਾ ਗੁੜ ਹੋਣਾ ਚਾਹੀਦਾ ਹੈਗਾ। ਜਿਹੜਾ ਬਾਜ਼ਾਰੂ ਗੁੜ ਹੈ, ਕੈਮੀਕਲ ਵਾਲਾ ਆਪਾਂ ਕਹਿ ਦਿੰਦੇ ਹਾਂ, ਮਸਾਲੇ ਵਾਲਾ ਗੁੜ ਕਹਿ ਦਿੰਦੇ ਹੈਗੇ, ਵੀ ਆਪਾਂ ਉਹ ਵੀ ਨਹੀਂ ਦੇਣਾਗਾ।
ਹੂੰ ਜੀ।
ਇਹ ਸਾਰੇ ਸਿਸਟਮ ਦੇ ਵਿੱਚ ਆਪਾਂ ਜਦੋਂ ਨਿਕਲਦੇ ਆਂਗੇ, ਉਦੋਂ ਹਰੇਕ ਜਗ੍ਹਾ ਤੇ ਹਰੇਕ ਚੀਜ਼ ਦੀ ਗੰਨੇ ਦੀ ਅਲੱਗ ਸਮੱਸਿਆ ਹੈ। ਜੇ ਗੰਨੇ ਦੇ ਖੇਤ 'ਚ ਜਾਵਾਂਗੇ, ਕਈ ਵਾਰੀ ਚੂਹਾ ਪਿਆ ਹੁੰਦਾ ਹੈਗਾ, ਕਈ ਵਾਰੀ ਗੰਨਾ ਡਿੱਗਿਆ ਹੁੰਦਾ, ਕਈ ਵਾਰੀ ਸਾਡੀ ਵੈਰਾਈਟੀ ਸਹੀ ਸਿਲੈਕਸ਼ਨ ਨਹੀਂ ਹੋਈ ਹੁੰਦੀਗੀ, ਠੀਕ ਹੈ। ਫਿਰ ਜਦੋਂ ਅਸੀਂ ਸਾਡਾ ਗੁੜ ਕੱਢਣ ਦਾ ਟਾਈਮ ਹੈ, ਅਸੀਂ ਆਪਣੇ ਘਲਾੜੇ ਨੂੰ ਚਲਾਉਣਾ ਕਦੋਂ ਹੈਗਾ, ਸਾਡੀਆਂ ਮਿੱਲਾਂ ਚੱਲਣ ਦਾ ਟਾਈਮ ਚੀਨੀ ਦੀਆਂ ਕਦੋਂ ਹੈਗੀਆਂ, ਠੀਕ ਹੈ।
ਜੀ,
ਸਾਡੇ ਐਡਵਾਂਸ ਘਲਾੜੇ ਕਿਉਂ ਚੱਲਦੇ ਨੇਗੇ? ਕਿਉਂਕਿ ਮਾਰਕੀਟ ਦੇ ਵਿੱਚ ਗੁੜ ਦੀ ਮੰਗ ਤਾਂ ਹੈ। ਲੋਕ ਤਾਂ ਅਕਤੂਬਰ ਸਤੰਬਰ ਦੇ ਵਿੱਚ ਹੀ ਗੁੜ ਮੰਗਣ ਲੱਗ ਜਾਂਦੇ ਨਵਾਂ।
ਤੇ ਜਿਹੜੀਆਂ ਟਰਾਲੀਆਂ ਭਰ ਭਰ ਆਉਂਦੀਆਂ ਨੇਗੀਆਂ,
ਇਹਨੂੰ ਉੱਥੋਂ ਦੀ ਮਾਰਕੀਟ ਨੇ ਵੀ ਨਹੀਂ ਚੱਲਿਆ, ਬਾਜ਼ਾਰ ਨੇ ਵੀ ਨਹੀਂ ਚੱਲਿਆ। ਉਹ ਗੁੜ ਢਿੱਲਾ ਗੁੜ ਹੁੰਦਾ ਹੈਗਾ, ਉਹਨੂੰ ਸਾਡੇ ਪਿੰਡਾਂ ਦੇ ਵਿੱਚ ਆ ਕੇ ਵੇਚ ਜਾਂਦੇ ਨੇਗੇ।
ਗੰਨੇ ਦਾ ਹੁੰਦਾ ਇਹ। ਜਿਹੜੀ ਗੱਲ ਜਿਹੜੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਵੀ ਇਹ ਗੁੜ ਨਾ ਲੈਣ ਲੋਕ।
ਉਹ ਤਾਂ ਹੁਣ ਉਹ ਦੱਸ, ਇਹ ਹੁਣ ਗੁੜ ਜਦੋਂ ਕੋਈ ਚੀਜ਼ ਕਾਸਟ ਆਫ ਪ੍ਰੋਡਕਸ਼ਨ ਤੋਂ ਵੀ ਥੱਲੇ ਮਿਲ ਰਹੀ ਹੈ, ਉਹਦੇ ਵਿੱਚ ਕੋਈ ਨਾ ਕੋਈ ਕਾਰਨ ਤਾਂ ਹੈਗਾ।
ਹਾਂ,
ਜਦੋਂ ਗੰਨੇ ਦਾ ਰੇਟ ਆਪਾਂ ਨੂੰ ਕੀ ਰੇਟ ਪੈ ਰਿਹਾ, ਉਹਦੀ ਪ੍ਰੋਸੈਸਿੰਗ ਚਾਰਜ ਲਾ ਕੇ ਅਸੀਂ ਉਹਦੀ ਕਾਸਟ ਆਫ ਪ੍ਰੋਡਕਸ਼ਨ ਕੱਢ ਦਿਆਂਗੇ, ਉਦੋਂ ਅੱਧੇ ਰੇਟ ਤੇ ਸਾਨੂੰ ਕੋਈ ਗੁੜ ਦੇ ਰਿਹਾ ਹੈਗਾ।
ਗੁੜ ਤਿਆਰ ਕਿੰਨੇ ਰੁਪਏ ਚ ਹੋ ਜਾਂਦਾ ਹੈ?
ਜੇ ਗੁੜ ਅਸੀਂ ਤਿਆਰ ਸਹੀ ਮਾਇਨਿਆਂ 'ਚ ਅਸੀਂ ਹੁਣ ਇਸ ਟਾਈਮ ਤੇ ਕਰ ਰਹੇ ਹਾਂਗੇ, ਤਾਂ ਗੁੜ ਤਕਰੀਬਨ ਸਾਨੂੰ ਸੱਤਰ ਰੁਪਏ ਤੋਂ ਪਲੱਸ ਜਾ ਰਿਹਾ।
ਇਹੀ ਸੇਮ ਰੇਟ ਜਟਾਣਾ ਸਾਹਿਬ ਨੇ ਕਿਹਾ ਸੱਤਰ ਇਕਹੱਤਰ ਰੁਪਏ।
ਹਾਂ, ਸੱਤਰ ਇਕਹੱਤਰ ਤੋਂ ਸੱਤਰ ਪਚੱਤਰ ਦੇ ਵਿੱਚ ਆਕਾਰ ਜਿਹੜਾ ਹੁਣ ਗੰਨੇ ਦਾ ਰੇਟ ਵਧਿਆ ਹੈਗਾ, ਤਾਂ ਮਤਲਬ ਸੱਤਰ ਪਚੱਤਰ ਰੁਪਏ ਦੇ ਵਿਚਾਰ ਹੈ।
ਹਾਂ,
ਅਸੀਂ ਹੁਣ ਗੁੜ ਨੂੰ ਵੇਚ ਰਹੇ ਹਾਂਗੇ ਪਚਾਸੀ ਰੁਪਏ। ਇਸ ਟਾਈਮ ਤੇ ਅਸੀਂ ਗੁੜ ਦਾ ਜਿਹੜਾ ਰੇਟ ਕੀਤਾ, ਗੰਨੇ ਵਧਣ ਦਾ ਰੇਟ ਵਧਣ ਕਰਕੇ।
ਤੇ ਮਾਰਕੀਟ 'ਚ ਕੀ ਰੇਟ ਮਿਲਦਾ ਬਾਜ਼ਾਰ 'ਚ?
ਬਾਜ਼ਾਰ ਵਾਲਾ ਗੁੜ ਤਾਂ ਪੰਤਾਲੀ ਪੰਜਾਹ ਰੁਪਏ ਹੋਣਾ ਚਾਹੀਦਾ ਹੈਗਾ ਜੀ।
ਇਹ ਕੀ ਕਾਰਨ ਹੈ ਇੰਨਾ ਲਾਸ, ਅੱਧੋ ਦਾ ਲਾਸ?
ਅੱਧੋ ਅੱਧ ਦਾ ਲਾਸ ਤਾਂ ਉਹ ਮਤਲਬ ਇਹੀ ਹੈ ਵੀ ਜੇ ਤੁਸੀਂ ਦੁੱਧ ਸਹੀ ਲੈਣਾ ਤੁਹਾਨੂੰ ਸੱਤਰ ਵੀ ਨਹੀਂ ਮਾੜਾ ਤੇ ਦੁੱਧ ਤੁਹਾਨੂੰ ਚਾਲੀ ਵੀ ਮਿਲ ਜੂਗਾ ਜੀ।
ਜੀ। ਹੂੰ
ਇਹ ਸਾਨੂੰ ਸਮਝਣਾ ਪਊਗਾ ਮਾਰਕੀਟ ਦਾ ਕਨਸੈਪਟ, ਜਿਹੜਾ ਬਾਜ਼ਾਰਵਾਦ ਹੈਗਾ। ਬਾਜ਼ਾਰਵਾਦ ਦੇ ਵਿੱਚ ਚੀਜ਼ ਉਹ ਵਿਕੂਗੀ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਤੋਂ ਥੱਲੇ ਰੇਟ ਤੇ ਵੀ ਸਾਨੂੰ ਮਿਲ ਰਹੀ ਹੈਗੀ, ਤਾਂ ਇਹਦਾ ਮਤਲਬ ਕੁਛ ਨਾ ਕੁਛ ਮਿਲਾਵਟ ਹੈ। ਜੇ ਹਲਦੀ ਦੀ ਗੱਠੀ ਸਾਨੂੰ ਇੱਕ ਸੌ ਵੀਹ ਰੁਪਏ ਮਿਲਦੀ ਹੈ, ਕੋਈ ਸਾਨੂੰ ਅੱਸੀ ਰੁਪਏ ਹਲਦੀ ਦੇ ਰਿਹਾ, ਤਾਂ ਇਹਦਾ ਮਤਲਬ ਕੁਛ ਨਾ ਕੁਛ ਉਹਦੇ 'ਚ ਮਿਲਾਵਟ ਹੈਗੀ ਹੈ।
ਨਕਲੀ ਗੁੜ ਹੁੰਦਾ ਕਿਵੇਂ ਹੈ ਤਿਆਰ? ਇਹ ਕਰਦੇ ਕਿਵੇਂ ਲੋਕ ਤਿਆਰ? ਕੀ ਪਾਉਂਦੇ ਨੇ ਇਹ ਜ਼ਿਆਦਾ ਵਿੱਚ?
ਉਹਦੇ ਵਿੱਚ ਸ਼ੀਰੇ ਵਾਲੀ ਖੰਡ ਵੀ ਪਾਈ ਜਾਂਦੀ ਹੈਗੀ ਮਿੱਲਾਂ ਦੀ।
ਹੂੰ
ਉਸ ਤੋਂ ਬਾਅਦ ਡੀ ਗ੍ਰੇਡ ਖੰਡ ਕਹਿ ਦਿੰਦੇ ਆਪਾਂ, ਉਹਦੇ ਵਿੱਚ ਕਲਰ ਵੀ ਪਾਇਆ ਜਾਂਦਾ ਹੈ।
ਜੀ ਜੀ
ਉਹਦੇ ਵਿੱਚ ਜਿਵੇਂ ਕਹਿ ਦਿੰਦੇ ਵੀ ਉੱਥੇ ਸਾਡੇ ਆਹ ਮਸਾਲਾ ਵਰਤਦਾ, ਸਾਡੇ ਆਹ ਕੈਮੀਕਲ ਵਰਤਿਆ ਜਾਂਦਾ ਹੈਗਾ।
ਜੀ। ਹਾਂ
ਉਹ ਸਾਰੀਆਂ ਚੀਜ਼ਾਂ ਮਤਲਬ ਜਦੋਂ ਬਾਜ਼ਾਰ ਦੇ ਵਿੱਚ ਉਹ ਗੁੜ ਆਉਂਦਾ ਹੈਗਾ,
ਜੀ,
ਉਹ ਸਾਡੇ ਮੂੰਹ ਦੇ ਵਿੱਚ ਜਦੋਂ ਅਸੀਂ ਗੁੜ ਦੀ ਡੇਰੀ ਲੈਂਦੇ ਹਾਂ, ਸਾਡੇ ਮੂੰਹ ਨੂੰ ਉਹ ਵੱਢਦਾ ਹੈਗਾ।
ਹਾਂ
ਤੇ ਜਦੋਂ ਆਹ ਗੁੜ ਜਿਹੜਾ ਬਣੀ ਜਾਂਦਾ ਹੈਗਾ, ਇਹਨੂੰ ਆਪਾਂ ਖਾਵਾਂਗੇ, ਇਹਦਾ ਸਵਾਦ ਵੱਖਰਾ ਹੋਊਗਾ, ਬਿਲਕੁਲ ਨੈਚੁਰਲ ਰੰਗ ਹੋਊਗਾ ਇਹਦਾ।
ਜੀ।
ਇਹਦੇ ਵਿੱਚ ਆਪਾਂ ਕੋਈ ਰੰਗ ਮਿਕਸ ਨਹੀਂ ਕੀਤਾ ਹੋਇਆਗਾ, ਕੋਈ ਖੰਡ ਨਹੀਂ ਮਿਕਸ ਕੀਤੀ ਹੋਈ।
ਜੀ। ਜੀ।
ਤੇ ਉਸ ਤੋਂ ਇਲਾਵਾ ਇਹਦਾ ਪਕਾਉਣ ਦਾ ਤਰੀਕਾ ਜਿਹੜਾ ਭਿੰਡੀ ਦੇ ਰਸ ਰਾਹੀਂ ਆਪਾਂ ਇਹਨੂੰ,
ਇਹਦਾ ਮਤਲਬ ਪੰਤਾਲੀ ਰੁਪਏ ਵਾਲਾ, ਪੰਜਾਹ ਰੁਪਏ ਵਾਲਾ ਗੁੜ ਤੇ ਖੰਡ ਘਰ ਚੋਂ ਕੱਢ ਦਈਏ,
ਹਾਂ ਬਿਲਕੁਲ ਕੱਢਣੀ ਪਊਗਾ ਜੀ।
ਕੱਢਣੇ ਪਊਗਾ, ਫੇਰ ਤਾਂ ਇਹੀ ਹੱਲ ਹੈ।
ਹਾਂਜੀ।
ਇੱਕ ਮੈਂ ਚਾਹਾਂਗਾ ਜਿਹੜੇ ਬਾਬੇ ਹੋਰਾਂ ਵੇਲੇ ਕੁਝ ਸ਼ਬਦ ਸੀ ਘਲਾੜੇ ਨਾਲ ਜੁੜੇ ਹੋਏ, ਜਿਵੇਂ ਭੇਲੀ, ਕੁਝ ਉਹ ਚੀਜ਼ਾਂ ਬਾਰੇ ਜ਼ਰੂਰ ਜਾਣਕਾਰੀ ਦਿਓ ਵੀ ਉਹ ਜਿਵੇਂ ਘਲਾੜਾ ਸ਼ਬਦ ਇੱਕ ਹੋਰ ਵੀ ਕੋਈ, ਇਹਨੂੰ ਕੀ ਬੋਲਦੇ ਆ?
ਹਾਂਜੀ, ਇਹਨੂੰ ਆਪਣਾ ਕੜਾਹੇ ਬੋਲਦੇ ਹਾਂ ਅਸੀਂ।
ਇਹਨੂੰ ਕੜਾਹੇ ਬੋਲਦੇ ਨੇ।
ਹਾਂਜੀ,
ਮੈਂ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦਿਓ, ਉਹਨਾਂ ਉਹਨਾਂ ਦੇ ਨਾਮ ਕੀ ਨੇ, ਇਹਨੂੰ ਕੀ ਬੋਲਦੇ ਹੋ?
ਇਹ ਜਿਹੜਾ ਮਤਲਬ ਉਹ ਗੰਡ ਹੋ ਗਿਆ ਆਪਣਾ ਜੀ।
ਇਹ ਦੱਸੋ ਜੀ ਮਾੜਾ ਜਿਹਾ, ਇਹ ਬਹੁਤ ਮਹੱਤਵਪੂਰਨ ਗੱਲਾਂ ਨੇਗੀਆਂ।
ਹਾਂਜੀ, ਹਾਂ,
ਸਾਡੇ ਤਾਂ ਜਵਾਨੀ ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਸਾਡਾ ਬਚਪਨ ਆ ਰਿਹਾ, ਉਹਨਾਂ ਪਤਾ ਹੀ ਨਹੀਂ ਚੀਜ਼ਾਂ ਦਾ, ਸਾਨੂੰ ਖੁਦ ਨੂੰ ਪਤਾ ਇਹ 'ਚ ਅਸੀਂ ਕੀ ਕਹਾਂਗੇ।
ਉਹ ਆਪਣਾ ਜਿਵੇਂ ਕਲਾੜਾ ਚੱਲ ਰਿਹਾ ਹੈਗਾ ਉੱਥੇ ਆਪਣਾ, ਉੱਥੇ ਆਪਣੇ ਕੋਲੇ ਗੰਨੇ ਦੀ ਵੈਰਾਈਟੀ, ਸਿਲੈਕਟਡ ਵੈਰਾਈਟੀ ਆਪਾਂ ਗੰਨੇ ਦੀ ਵਰਤ ਰਹੇ ਹਾਂਗੇ, ਜਿਹਦਾ ਮਤਲਬ ਇਸ ਟਾਈਮ ਤੇ ਰਿਕਵਰੀ ਬਾਰਾਂ ਕੁ ਦੀ ਰਿਕਵਰੀ ਆ ਰਹੀ ਹੈ, ਗਿਆਰਾਂ ਬਾਰਾਂ ਬਾਰਾਂ ਦੀ ਇਸ ਟਾਈਮ ਤੇ ਸਹੀ ਰਿਕਵਰੀ ਆ ਰਹੀ ਹੈ।
ਜੀ। ਉੱਥੋਂ ਆ ਜਾਓ, ਆਪਾਂ ਉੱਥੋਂ ਸ਼ੁਰੂ ਕਰਦੇ ਹਾਂ। ਅੱਛਾ, ਉਹ ਆ ਗਿਆ ਘਲਾੜਾ।
ਹਾਂਜੀ, ਇਹ ਕਲਾੜਾ ਵੀ ਇਹ ਕ੍ਰੈਸ਼ਰ ਹੈਗਾ, ਮਤਲਬ ਆਮ ਤੌਰ ਤੇ ਖੜਮੇ ਨੂੰ ਵੀ ਕਲਾੜਾ ਕਹਾਂਗੇ ਅਸੀਂ, ਕ੍ਰੈਸ਼ਰ ਕਹਾਂਗੇ ਜਿਹੜਾ ਪੈਮ ਹੈਗਾ।
ਤੇ ਜੀ ਜੀ
ਇਹਦੀ ਜੂਸ ਕੱਢਣ ਦੀ ਸਮਰੱਥਾ ਜ਼ਿਆਦਾ ਹੈਗੀ ਜੀ।
ਜੀ
ਇਹ ਆ ਗਈ ਡੱਗੀ ਜਿਹਦੇ ਵਿੱਚ ਆਪਣਾ ਰੋਹ ਆਉਣਾ ਹੈਗਾ। ਇਹਦੇ ਆਪਾਂ ਦੋ ਪਾਰਟ ਕਰਾਂਗੇ ਵੀ ਇਹ ਜਿਹੜਾ ਜੂਸ ਹੈ ਇਹਦਾ, ਉਹਨੂੰ ਰੋਹ ਕਹਿੰਦੇ ਆਪਾਂ।
ਜੀ। ਰੋਹ, ਰੋਹ ਮਤਲਬ ਜਿਹੜਾ ਉਹ ਆ ਰਿਹਾ ਰੋਹ ਬੋਲਦੇ ਉਹਨੂੰ, ਜੀ।
ਉਹਦੇ ਵਿੱਚ ਆਪਾਂ ਦੋ ਪਾਰਟ ਕੀਤੇ ਡੱਗੀ ਦੇ ਵੀ, ਇੱਕ ਪਾਸੇ ਆਪਾਂ ਪਾਣੀ ਰੱਖਿਆ ਹੋਇਆ ਹੈਗਾ, ਇੱਕ ਪਾਸੇ ਆਪਾਂ ਰੋਹ ਆ ਰਿਹਾ ਆਪਣਾ।
ਜੀ।
ਇੱਥੇ ਆਪਣਾ ਗੇਟ ਵਾਲ ਲੱਗਿਆ ਹੋਇਆ ਹੈਗਾ।
ਜੀ। ਇਹਨਾਂ ਦਾ ਕੀ ਪਾਣੀ ਕਾਹ ਤੋਂ ਉਹ?
ਇਹ ਜਦੋਂ ਸ਼ਾਮ ਨੂੰ ਆਪਣਾ ਸਾਰਾ ਕੰਮ ਬੰਦ ਹੋ ਜਾਂਦਾ ਹੈਗਾ, ਉਦੋਂ ਸਾਰੀ ਸਾਫ਼ ਸਫਾਈ ਆਪਾਂ ਕਰਨੀ ਹੈ ਇੱਥੇ।
ਜੀ।
ਇਹ ਪਾਣੀ ਇਹ ਪਾਣੀ ਤਾਂ ਰੱਖਿਆ ਵੀ ਜਦੋਂ ਹੁਣ ਜਿਹੜੀ ਆਪਾਂ ਰੋਹ ਆ ਰਿਹਾ ਹੈਗਾ, ਉਹਦੇ ਉੱਤੇ ਆਪਣੀ ਮੈਲ ਆ ਰਹੀ ਹੈਗੀ, ਉਹਨੂੰ ਆਪਾਂ ਸਾਰੇ ਏਰੀਏ ਨੂੰ ਆਪਾਂ ਸਾਫ਼ ਕਰਾਂਗੇ ਸ਼ਾਮ ਨੂੰ।
ਇਹ ਪਾਣੀ ਤਾਂ ਰੱਖਿਆ ਜੀ, ਜੀ। ਜਿਹੜਾ ਗੰਨਾ ਹੈ, ਜਿਹੜੇ ਤੁਸੀਂ ਗਰੁੱਪ ਕਹਿੰਦੇ ਸੀ ਕਿਸਾਨਾਂ ਦੇ ਬਣੇ ਹੋਏ ਨੇ, ਤੁਸੀਂ ਐਂ ਕਰਦੇ ਹੋ ਗੰਨਾ ਉਹਨਾਂ ਤੋਂ ਲਿਆਉਂਦੇ ਹੋ?
ਹਾਂਜੀ। ਹਾਂ, ਕਿਸਾਨਾਂ ਤੋਂ ਅਸੀਂ ਚੰਗੇ ਕਿਸਾਨਾਂ ਤੋਂ, ਜਿੱਥੇ ਪਾਣੀ ਚੰਗਾ ਨਹਿਰੀ ਪਾਣੀ ਲੱਗਦਾ ਹੈ, ਉਹਨਾਂ ਤੋਂ ਅਸੀਂ ਲੈ ਲੈਂਦੇ ਹਾਂ।
ਇਹ ਵੀ ਫਰਕ ਹੁੰਦਾ ਪਾਣੀ ਦਾ? ਪਾਣੀ ਨਾਲ
ਪਾਣੀ ਦਾ ਫਰਕ ਹੋਊਗਾ, ਜਿਹੜਾ ਜ਼ਮੀਨ ਦੇ ਵਿੱਚ ਖਾਰੀ ਅੰਗ ਜ਼ਿਆਦਾ ਹੈਗਾ ਜਾਂ ਪਾਣੀ ਮਾੜਾ ਲੱਗਿਆ ਮੋਟਰ ਨਹੀਂ, ਉਹਦੇ ਚ ਲੂਣਾ ਅੰਗ ਹੋਊਗਾ, ਜਦੋਂ ਆਪਾਂ ਗੁੜ ਖਾਵਾਂਗੇ ਉਹ ਖਾਰਾ ਹੋਊਗਾ,
ਇਹ ਗੰਨਾ ਮਿੱਠਾ ਹੋਊਗਾ ਫਿਰ। ਓਕੇ।
ਠੀਕ ਹੈ ਨਾ, ਉਹਨੂੰ ਪਸੰਦ ਨਹੀਂ ਕਰਨਾ।
ਜੀ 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 ਜੀ
ਤੇ ਇਸ ਕਰਕੇ ਚਾਹ ਦੇ ਵਿੱਚ ਤਾਂ ਉਹ ਪੈ ਜਾਊਗਾ, ਪਰ ਜਦੋਂ ਆਪਾਂ ਉਹਨੂੰ ਖਾਣ ਦੀ ਦੇਖਾਂਗੇ, ਖਾ ਕੇ ਦੇਖਾਂਗੇ ਤੇ ਉਹ ਖਾਰਾ ਹੋਊਗਾ ਗੁੜ।
ਜੀ
ਪਰ ਜਿਹੜਾ ਹੁਣ ਇਸ ਦਾ ਗੁੜ ਬਣੂਗਾ, ਇਹ ਪਚਾਸੀ ਵੈਰਾਈਟੀ ਹੈਗੀ, ਇਹਦਾ ਕਣ ਵੀ ਵਧੀਆ ਹੋਊਗਾ ਗੁੜ ਦਾ, ਇਹਦੇ 'ਚ ਪਾਣੀ ਦੀ ਮਾਤਰਾ ਜ਼ਰੂਰ ਜ਼ਿਆਦਾ ਹੋਊਗੀ ਕਿਉਂਕਿ ਇਹ ਜੂਸ ਦੇ ਵਿੱਚ ਵੀ ਵਰਤਿਆ ਜਾਂਦਾ ਗੰਨਾ।
ਜੀ ਜੀ ਜੀ।
ਇਹਦੇ ਵਿੱਚ ਬਾਲਣ ਜ਼ਿਆਦਾ ਲੱਗੂਗਾ ਸਾਡਾ ਪਕਾਉਣ ਦੇ ਵਿੱਚ। ਅਸੀਂ ਇੱਕ ਸੌ ਦਸ ਡਿਗਰੀ ਟੈਂਪਰੇਚਰ ਦੇ ਉੱਤੇ ਇਹਨੂੰ ਪਕਾਉਣਾ ਹੈਗਾ। ਜਿਹੜਾ ਆਪਣਾ ਇੱਥੋਂ ਇੱਥੋਂ ਆਪਣਾ ਜੂਸ ਇਹ ਤੀਜੇ ਕੜਾਹੇ ਚਲਾ ਗਿਆ, ਜਿਹੜਾ ਲਾਸਟ ਕੜਾਹਾ ਆਪਣਾ ਇੱਧਰ ਜੂਸ ਹੈ।
ਅੱਛਾ, ਇੱਥੋਂ ਇੱਥੇ ਜੂਸ ਡਿੱਗ ਪਿਆ ਜੀ।
ਇਹਨਾਂ ਦਾ ਫਾਸਲਾ ਬਹੁਤ ਨੇੜੇ ਨੇੜੇ ਹੋਣਾ ਚਾਹੀਦਾ, ਘਲਾੜੇ ਦਾ, ਘਲਾੜੇ ਦੇ ਨਾਲ ਡੱਗੀ ਦਾ, ਵੀ ਜਿੰਨਾ ਦੂਰ ਜ਼ਿਆਦਾ ਹੋਊਗਾ ਓਨਾ ਆਪਾਂ ਨੂੰ ਮਤਲਬ ਸਫਾਈ ਨਹੀਂ ਹੋਣੀ।
ਇਹਦਾ ਕਾਰਨ ਜੀ?
ਆਪਾਂ ਇਹਨਾਂ ਦੀ ਛੇਤੀ ਛੇਤੀ ਸਫਾਈ ਵੀ ਕਰਨੀ ਹੈ, ਜਿੰਨਾ ਹੁਣ ਕੰਮ ਆਪਾਂ ਦਿਨੇ ਕੀਤਾ ਹੈਗਾ, ਸ਼ਾਮ ਨੂੰ ਇਹਦਾ ਸਾਰਾ ਦਾ ਸਫਾਈ ਕਰਨੀ ਆਪਾਂ ਜੀ।
ਜੀ। ਹੂੰ।
ਠੀਕ ਹੈ ਜੀ। ਇਹ ਬਹੱਤਰ ਇੰਚੀ ਕੜਾਹਾ ਹੋ ਗਿਆ ਆਪਣਾ।
ਇਹਨੂੰ ਕੜਾਹਾ ਬੋਲਦੇ ਨੇ। ਅੱਛਾ ਜੀ।
ਹਾਂਜੀ। ਇਹ ਆਪਣੀ ਮੈਲ ਹੋ ਗਈ ਜਿਹੜੀ ਆਪਾਂ ਇੱਥੇ ਇਹਨੂੰ ਸਾਫ਼ ਕਰ ਰਹੇ ਹਾਂਗੇ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਇੱਥੋਂ ਚਲੇ ਜਾਊਗਾ ਇਹ ਦੂਸਰੇ 'ਚ।
ਅੱਜ ਚੱਕ ਲਿਓ ਜੀ, ਕਿਹੜੀ ਚੀਜ਼ ਦਾ ਨਾਂ ਲਓਗੇ ਨਾ?
ਆਹ ਆਪਾਂ ਡੋਰੇ ਨਾਲ ਇਹਨੂੰ ਲੈ ਜਾਂਗੇ ਇੱਧਰ।
ਕੀ ਬੋਲਦੇ ਇਹਨੂੰ? ਡੋਰਾ।
ਇਹ ਡੋਰਾ, ਹਾਂ, ਇਹ ਡੋਰੇ ਦੇ ਨਾਲ ਇੱਥੋਂ ਆਪਾਂ ਇੱਧਰ ਸ਼ਿਫਟ ਕਰ ਲਾਂਗੇ ਇਹਨੂੰ।
ਜੀ।
ਇੱਥੇ ਚਲਾ ਗਿਆ, ਇੱਥੇ ਨੇ ਆਪਣੀ ਮੈਲ ਉਤਾਰ ਲਈ ਉੱਥੇ, ਇੱਥੋਂ ਵੀ ਮੈਲ ਉਤਾਰੂਗਾ, ਇੱਥੋਂ ਵੀ ਮੈਲ ਉਤਾਰ ਲਈ ਜੀ।
ਜੀ ਜੀ।
ਇੱਥੇ ਬਿਲਕੁਲ ਸਾਫ਼ ਜੂਸ ਬਣ ਗਿਆ ਆਪਣਾ।
ਜੀ।
ਇਹ ਤੋਂ ਬਾਅਦ ਤੀਸਰੇ 'ਚ ਉਸ 'ਚ ਚਲਾ ਗਿਆ। ਠੀਕ ਹੈ ਜੀ। ਤੀਸਰੇ 'ਚ ਜਾ ਕੇ ਇਹਨੇ ਬਿਲਕੁਲ ਜਾ ਕੇ ਇੱਕ ਸੌ ਦਸ ਡਿਗਰੀ ਤੇ ਬਣਨਾ ਆਪਣਾ ਗੁੜ।
ਇਹ ਟੈਂਪਰੇਚਰ ਵੀ ਲੈਵਲ ਰੱਖ ਦਿਓਗੇ?
ਹਾਂ ਬਿਲਕੁਲ, ਆਪਣੇ ਕੋਲ ਟੈਂਪਰੇਚਰ ਮੀਟਰ ਵੀ ਹੁੰਦੇ ਨੇਗੇ, ਬਾਕੀ ਜਿਹੜੇ ਬਣਾਉਣ ਵਾਲੇ ਬੰਦੇ ਤਕਰੀਬਨ ਉਹਨਾਂ ਨੂੰ ਜੱਜਮੈਂਟ ਹੋ ਜਾਂਦੀ ਹੈ ਵੀ ਇੱਕ ਸੌ ਦਸ ਤੇ ਹੋ ਗਿਆ, ਇੱਕ ਸੌ ਵੀਹ ਦੇ ਉੱਤੇ ਜਾ ਕੇ ਆਪਾਂ ਸ਼ੱਕਰ ਬਣਾਉਣੀ ਹੈ।
ਜੀ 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 ਜੀ।
ਠੀਕ ਹੈ। ਜਿਹੜੇ ਆਪਾਂ ਮਤਲਬ ਦੂਜੇ ਮਿਕਸ ਜਿਵੇਂ ਸੌਂਫ ਜਮੈਣ ਵਾਲਾ ਹੋ ਗਿਆ, ਔਲੇ ਵਾਲਾ ਹੋ ਗਿਆ, ਉਹ ਤਾਂ ਆਪਣਾ ਉਸ ਗੰਢ 'ਚ ਚਲਾ ਜਾਊਗਾ।
ਉਹਨੂੰ ਕੀ ਬੋਲਦੇ ਨੇ ਜੀ?
ਉਹ ਲੱਕੜ ਦਾ ਗੰਢ ਹੋ ਗਿਆ ਜੀ।
ਲੱਕੜ ਦਾ ਗੰਢ।
ਹਾਂਜੀ।
ਜੀ।
ਤੇ ਇਹ ਹੋ ਗਿਆ ਦੂਸਰਾ ਗੰਢ ਅੱਠ ਫੁੱਟ ਆ ਵੱਡਾ ਗੰਢ।
ਇਹ ਤਾਂ ਕੁਰਤਣੀ ਕਹਿੰਦੇ ਹੋਣਗੇ ਇਹਨੂੰ।
ਹਾਂ, ਇਹ ਖੁਰਚਣੇ ਆ ਜੀ। ਉਦੋਂ ਬਾਅਦ ਆਪਣਾ ਰੋਹ ਇੱਧਰ ਚਲਾ ਜਾਊਗਾ ਜਦੋਂ ਆਪਣੀ ਪੱਤ ਤਿਆਰ ਹੋਊਗੀ।
ਇਹਨੂੰ ਕੀ ਬੋਲਦੇ ਨੇ?
ਇਹ ਗੰਢ ਹੋ ਗਿਆ, ਇਹ ਪੱਤ ਬਣ ਜਾਂਦੀ ਜਦੋਂ ਇਹਦੇ ਚੋਂ ਨਿਕਲਦੀ ਹੈ, ਇਹਦੇ ਪੱਤ ਬਣ ਗਈ ਹੈ। ਉਦੋਂ ਬਾਅਦ ਇਹਨੇ ਚੰਡਣਾ ਹੈ।
ਜਿਹੜੀ ਇਹ ਚੀਜ਼ ਬਣਾਈ ਹੋਈ ਹੈ, ਇਹਨੂੰ ਕੀ ਬੋਲਦੇ ਆਪਾਂ?
ਇਹ ਗੰਢ ਜੀ।
ਗੰਢ।
ਹਾਂਜੀ।
ਜੀ।
ਉਦੋਂ ਬਾਅਦ ਇੱਥੇ ਚਲਾ ਗਿਆ ਆਪਣਾ। ਇੱਥੋਂ ਆਪਾਂ ਮਤਲਬ ਠੰਡਾ ਹੋਣ ਤੋਂ ਬਾਅਦ ਆਪਾਂ ਖੁਰਚਣੇ ਦੇ ਨਾਲ ਇਹ ਆਪਣਾ ਗੁੜ ਇੱਥੇ ਤਿਆਰ ਹੋ ਗਿਆ
ਜੀ।
ਇਹ ਗੁੜ ਦੇ ਵਿੱਚ ਆਪਾਂ ਹੁਣ ਗਰਮ ਹੈ, ਇਹ ਗੁੜ ਠੰਡਾ ਹੋਣ ਵਾਸਤੇ ਰੱਖਿਆ ਹੋਇਆ ਹੈਗਾ।
ਦੋਸਤੋ, ਗਰਮ ਗੁੜ ਖਾਣ ਦਾ ਬੜਾ ਨਜ਼ਾਰਾ ਆਉਂਦਾ।
ਠੀਕ ਹੈ ਜੀ। ਇਹ ਨੈਚੁਰਲ ਕਲਰ ਹੈ, ਕੋਈ ਖੰਡ ਮਿਕਸ ਨਹੀਂ, ਕਣ ਬਹੁਤ ਵਧੀਆ ਇਹਦਾ ਗੁੜ ਦਾ।
ਹੂੰ।
ਠੀਕ ਹੈ ਨਾ ਜੀ। ਇਹ ਹਵਾ ਦੇ ਵਿੱਚ ਇਹਨੂੰ ਆਪਾਂ ਹਾਰਡ ਕਰਨ ਵਾਸਤੇ ਹੁਣ ਛੱਡਿਆ ਹੋਇਆ ਹੈਗਾ। ਉੱਥੇ ਜਾ ਕੇ ਆਪਣਾ ਨਹੀਂ, ਭੇਲੀ ਇਹ ਤੋਂ ਵੱਡੀਆਂ ਬਣਨਗੀਆਂ ਜੀ, ਜਿਹੜੀਆਂ ਸੁੱਖਾਂ ਦੇ ਚੜਾ।
ਇਹਨੂੰ ਕਹਿੰਦੇ ਨੇ ਭੇਲੀ। ਅੱਛਾ, ਇਹ ਡਲਾ
ਹਾਂ, ਇਹ ਮਤਲਬ ਪੇਸੀ ਕਹਿ ਦਿੰਦੇ ਇਹਨੂੰ ਆਪਾਂ, ਪੇਸੀ।
ਪੇਸੀ।
ਹਾਂ ਜੀ। ਇਹ ਤਕਰੀਬਨ ਐ ਮੰਨ ਕੇ ਚੱਲੋ ਵੀ ਸਾਡਾ ਇਹ ਹੁੰਦਾ ਹੈਗਾ ਵੀ ਗੁੜ ਹਾਰਡ ਹੋਣ ਵਾਸਤੇ ਆਪਾਂ ਨੂੰ ਇੰਨੀ ਕੁ ਮੋਟਾਈ ਦਾ ਗੁੜ ਚਾਹੀਦਾ ਹੈਗਾ, ਤੇ ਇਹਦੀ ਅੱਜ ਹੁਣ ਟੁੱਟ ਰਿਹਾ ਹੈਗਾ ਇਹ ਇਹ ਗਿੱਲਾ ਹੋਣ ਕਰਕੇ ਟੁੱਟ ਰਿਹਾ ਹੈਗਾ ਇਹ ਇਹ ਉਹਦੇ ਬਾਅਦ ਜੁੜ ਜੂਗਾ ਇਹ।
ਜੀ। ਹੂੰ। ਜੀ।
ਇਸ ਤੋਂ ਬਾਅਦ ਜਦੋਂ ਆਪਾਂ ਇਹ ਗੁੜ ਗਰਮ ਤੋਂ ਥੋੜਾ ਠੰਡਾ ਹੋਇਆ, ਫਿਰ ਆਪਾਂ ਮਤਲਬ ਇਸ ਜਗ੍ਹਾ ਤੇ ਲਿਆਵਾਂਗੇ ਗੁੜ ਨੂੰ।
ਹੂੰ।
ਠੀਕ ਹੈ, ਇੱਥੇ ਹਵਾ ਲੱਗ ਰਹੀ ਹੈ ਗੁੜ ਨੂੰ।
ਜੀ।
ਇਹ ਗੁੜ ਖੜਕਦਾ ਹੈਗਾ ਹੁਣ, ਆਵਾਜ਼ ਦੇਣ ਲੱਗ ਗਿਆ, ਮਤਲਬ ਪੋਲਾ ਗੁੜ ਨਹੀਂ ਹੈਗਾ, ਇਹਦੇ ਵਿੱਚ ਮੋਇਸਚਰ ਬਿਲਕੁਲ ਖਤਮ ਕੀਤੀ ਹੋਈ ਹੈਗੀ।
ਜੀ।
ਇਸ ਤੋਂ ਬਾਅਦ ਫਿਰ ਇਹਨੇ ਹਵਾ 'ਚ ਹੀ ਜਾਣਾ ਹੈਗਾ, ਗਰਮ ਹਵਾ ਦੇ ਵਿੱਚ, ਪੱਖੇ ਦੀ ਹਵਾ ਦੇ ਵਿੱਚ, ਉੱਥੇ ਜਾ ਕੇ ਇਹਨੇ ਡਰਾਈ ਹੋਣਾ ਬਿਲਕੁਲ।
ਹੂੰ। ਜੀ।
ਫਿਰ ਜਦੋਂ ਮੌਨਸੂਨ ਆਉਣ ਤੋਂ ਪਹਿਲਾਂ ਇਹਨੂੰ ਡੱਬੇ 'ਚ ਪੈਕ ਕਰਕੇ ਆਪਾਂ ਜਿੱਥੇ ਮਰਜ਼ੀ ਰੱਖ ਦਈਏ, ਗੁੜ ਇਹ ਸਾਲ ਭਰ ਆਪਣਾ ਖਰਾਬ ਨਹੀਂ ਹੁੰਦਾ।
ਹੂੰ।
ਜਿਹੜੀਆਂ ਤੁਸੀਂ ਭੇਲੀ ਦੀ ਗੱਲ ਕਰ ਰਹੇ ਸੀ, ਉਹ ਆਹ ਭੇਲੀਆਂ ਨੇਗੀਆਂ,
ਹੂੰ। ਜੱਟ ਗੰਨਾ ਨੀ ਦਿੰਦਾ, ਭੇਲੀ ਦੇ ਦੂ।
ਆਹ ਭੇਲੀ ਹੈ। ਹਾਂ, ਇਹ ਭੇਲੀ ਹੈਗੀ।
ਹਾਂ।
ਇਹ ਭੇਲੀ ਇਹ ਵੀ ਇਹ ਪੰਜ ਸਵਾ ਪੰਜ ਕਿਲੋ ਦੀ ਹੈਗੀ।
ਹਾਂ।
ਜਿਹੜੇ ਹੁਣ ਸੁੱਖਾਂ ਸੁੱਖਦੇ ਨੇਗੇ, ਉਹ ਫਿਰ ਇਹਨੂੰ ਸੁੱਖਾਂ ਵਾਸਤੇ ਲੈ ਜਾਂਦੇ ਵੀ ਅਸੀਂ ਸੁੱਖ ਚੜਾਉਣੀ ਹੈ ਜੀ, ਉਹ ਭੇਲੀ ਚੜਾ ਕੇ ਆਉਂਦੇ ਨੇ ਜੀ।
ਹੂੰ। ਹੂੰ। ਜੀ। ਇਹ ਪਸੇਰੀ ਹੁੰਦੀ ਹੈ
ਪੰਜ ਕਿਲੋ ਤੋਂ ਪਲੱਸ।
ਤਾਂ ਹੀ ਉਹਨੂੰ ਪੇ ਉਹ ਤਾਂ ਹੀ।
ਹਾਂ, ਭੇਲੀ ਕਹਿੰਦੇ ਆ, ਸਵਾ ਪੰਜ ਕਿਲੋ, ਪੰਜ ਕਿਲੋ ਸੌ ਗ੍ਰਾਮ, ਪੰਜ ਕਿਲੋ ਦੋ ਸੌ ਗ੍ਰਾਮ, ਮਤਲਬ ਸਵਾਈ ਤੇ ਲੈ ਜਾਂਦੇ ਇਹਨੂੰ।
ਜੀ ਜੀ ਜੀ।
ਹਾਂਜੀ।
ਤੇ ਇਸ ਤੋਂ ਬਾਅਦ ਜਿਵੇਂ ਉੱਥੇ ਗੁੜ ਬੈਂਕ ਤੁਸੀਂ ਵੀ ਕੁਝ ਬਣਾਇਆ ਹੋਇਆ ਹੈ,
ਹਾਂ, ਇਸ ਤੋਂ ਬਾਅਦ ਆਪਣਾ ਜਿਹੜਾ ਗੁੜ ਇਹ ਸ਼ਾਮ ਨੂੰ ਸਾਰਾ ਇੱਥੋਂ ਗੁੜ ਪੈਕ ਹਾਊਸ ਦੇ ਵਿੱਚ ਚਲਾ ਜਾਊਗਾ।
ਉਹਨੂੰ ਪੈਕ ਆਊਟ ਚੱਲਦੇ ਜੀ।
ਹਾਂਜੀ।
ਜੀ। ਅੱਛਾ, ਇੱਥੋਂ ਉਧਰ ਚਲਾ ਜਾਂਦਾ ਹੈ।
ਹਾਂਜੀ।
ਜਦੋਂ ਅਸੀਂ ਇਹਦੀ ਮੰਡੀਕਰਨ ਦੀ ਗੱਲ ਕਰਦੇ ਹਾਂ, ਲੋਕਲ ਹੈ, ਸਟੇਟ ਲੈਵਲ ਤੇ ਜਾਂਦਾ ਹੈ, ਜਾਂ ਆਮ ਤੌਰ ਤੇ ਜਿਹੜਾ ਉਹੀ ਗੱਲ ਹੁੰਦੀ, ਜਦੋਂ ਵਿਦੇਸ਼ ਬੰਦਾ ਚਲਾ ਜਾਂਦਾ ਨਾ, ਉਧਰਲੇ ਨੂੰ ਪੰਜਾਬ ਦੇ ਬਾਹਲੀ ਫਿਰ ਆਇਆ ਹੁੰਦਾ ਵੀ ਪੰਜਾਬ ਚੀਜ਼ਾਂ ਖਾਈਏ ਯਾਰ, ਉਧਰੋਂ ਵੀ ਆਰਡਰ ਆਉਂਦੇ ਨੇ?
ਹਾਂਜੀ। ਹਾਂ, ਉਧਰੋਂ ਵੀ ਆਰਡਰ ਆਉਂਦੇ ਆ। ਜਿਵੇਂ ਹੁਣ ਸਾਨੂੰ ਇਸ ਪੰਜ ਕੁਇੰਟਲ ਦਾ ਆਰਡਰ ਆਇਆ ਹੋਇਆ ਸੀਗਾ ਕੈਨੇਡਾ ਤੋਂ ਜੀ।
ਕਿੱਥੋਂ ਜੀ?
ਅੱਛਾ, ਪੰਜ ਕੁਇੰਟਲ ਗੁੜ ਜਾ ਰਿਹਾ ਉਧਰ।
ਗੁੜ ਗੁੜ ਹਾਂ, ਉੱਥੇ ਜਾਣਾ ਹੈਗਾ। ਇਹਦਾ ਮਤਲਬ ਇੰਟਰਨੈਸ਼ਨਲ ਇਹ ਕਾਰੋਬਾਰ ਹੈਗਾ।
ਹੂੰ ਜੀ।
ਇਹ ਜਿਹੜਾ ਤੁਹਾਡਾ ਖਪਤਕਾਰ ਹੈ ਉਹ ਬਾਹਰ ਬੈਠਾ ਹੈਗਾ, ਉਹ ਪੰਜਾਬ ਦੀ ਮਹਿਕ ਤੇ ਪੰਜਾਬ ਦੀ ਬਸਤੀ ਹੀ ਖਾਣਾ ਚਾਹੁੰਦਾ ਹੈਗਾ ਤੇ ਉਹ ਸ਼ੁੱਧ ਵੀ ਖਾਣਾ ਚਾਹੁੰਦਾ ਹੈਗਾ।
ਖਾਣਾ ਚਾਹੁੰਦਾ ਹੈ।
ਤੇ ਉਹਨਾਂ ਨੂੰ ਆਪਾਂ ਮਤਲਬ ਇਹ ਜਿਹੜਾ ਗੁੜ ਬਣ ਰਿਹਾ ਹੈਗਾ ਉਹਨੂੰ ਆਪਾਂ ਅੱਗੇ ਕਿਵੇਂ ਮਤਲਬ ਡਰਾਈ ਕਰ ਰਹੇ ਹਾਂਗੇ, ਉਹ ਮੈਂ ਤੁਹਾਨੂੰ ਪੈਕ ਹਾਊਸ ਦੇ ਵਿੱਚ ਦਿਖਾਉਣਾ ਵੀ ਉਹਨਾਂ ਨੂੰ ਉੱਥੋਂ ਡਰਾਈ ਕਰਕੇ ਆਪਾਂ ਗੁੜ ਕਿਵੇਂ ਪੈਕ ਕਰਾਂਗੇ ਜੀ।
ਜੀ, ਇੱਕ ਦੁਕਾਨ ਤੇ ਇਹ ਵੀ ਹੈ, ਜਿਹੜੇ ਸਾਡੇ ਪੰਜਾਬੀ ਭਰਾ ਵਿਦੇਸ਼ਾਂ 'ਚ ਬੈਠੇ ਨੇ, ਉਹਨਾਂ ਨੂੰ ਗੁੜ ਜਾਂ ਕੋਈ ਹੋਰ ਨਕਲੀ ਚੀਜ਼ਾਂ ਵੀ ਲੋਕ ਭੇਜ ਰਹੇ ਨੇ, ਉਹਨਾਂ ਨੂੰ ਇਹ ਚੀਜ਼ਾਂ ਦਾ ਖਿਆਲ ਕਿਵੇਂ ਰੱਖਣਾ ਚਾਹੀਦਾ ਹੈ?
ਹਾਂਜੀ
ਤੁਸੀਂ ਇਹ ਚੀਜ਼ ਨੂੰ ਮੰਨ ਲਓ ਬੰਦੇ ਨੇ ਬਾਹਰੋਂ ਆਰਡਰ ਕਰਤਾ, ਤੁਸੀਂ ਤਾਂ ਸਹੀ ਚੀਜ਼ ਦੇ ਰਹੇ ਹੋ, ਹਰ ਬੰਦਾ ਸਹੀ ਚੀਜ਼ ਤੁਹਾਨੂੰ ਭੇਜਦਾ ਨਹੀਂ ਹੈਗਾ, ਉਹਦਾ ਧਿਆਨ ਕਿਵੇਂ ਰੱਖਣ ਉਹ?
ਹਾਂਜੀ, ਬੇਮੌਸਮੇ ਨਾ ਜਾਣ, ਜਿਹੜੇ ਮੌਸਮ ਦੇ ਵਿੱਚ ਪੰਜਾਬ ਦੇ ਵਿੱਚ ਗੁੜ ਬਣਦਾ ਉਸ ਮੌਸਮ ਦੇ ਵਿੱਚ ਹੀ ਗੁੜ ਲੈਣਾ ਚਾਹੀਦਾ ਹੈਗਾ।
ਜੀ।
ਜੇ ਅਸੀਂ ਮਤਲਬ ਉਹਨਾਂ ਤੋਂ ਅਕਤੂਬਰ ਦੇ ਵਿੱਚ ਗੁੜ ਮੰਗਣਗੇ ਉਹ ਸਾਥੋਂ, ਫਿਰ ਉਹ ਬੇਮੌਸਮ ਹੈਗਾ।
ਜੀ। ਜੀ। ਜੀ।
ਜੇ ਉਹ ਗੁੜ ਸਾਥੋਂ ਜਨਵਰੀ, ਫਰਵਰੀ, ਮਾਰਚ 'ਚ ਗੁੜ ਲੈ ਰਹੇ ਨੇਗੇ, ਉਹ ਮਤਲਬ ਸਾਡਾ ਗੁੜ ਸਹੀ ਹੈ ਜਿਹੜਾ ਉਹ ਗੁੜ ਅਸੀਂ ਇੱਥੋਂ ਦੇ ਰਹੇ ਹਾਂਗੇ।
ਜੀ।
ਇਹਦਾ ਮਤਲਬ ਜਿਹੜਾ ਐਡਵਾਂਸ ਗੁੜ ਲੈਣਾ ਹੈਗਾ ਉਹ ਖੰਡ ਤੋਂ ਬਿਨਾਂ ਨਹੀਂ ਹੋ ਸਕਦਾ ਹੈਗਾ।
ਜੀ। ਹੂੰ
ਉਹਦੇ ਵਿੱਚ ਮਿਕਸਿੰਗ ਹੋਊਗੀ, ਉਹਦੇ ਵਿੱਚ ਮਿਲਾਵਟ ਦੇ ਜ਼ਿਆਦਾ ਚਾਂਸ ਨੇਗੇ।
ਹੂੰ
ਜਿਹੜੀ ਸਮੇਂ ਦੇ ਅਨੁਸਾਰ, ਮੌਸਮ ਦੇ ਅਨੁਸਾਰ ਜਿਹੜੀਆਂ ਚੀਜ਼ਾਂ ਜਿੱਥੇ ਪੈਦਾ ਹੁੰਦੀਆਂ, ਜਦੋਂ ਵੀ ਚੱਲਣ ਦਾ ਸਮਾਂ ਆਏਗਾ।
ਜੀ।
ਹੁਣ ਸਾਡੇ ਜਿਹੜੇ ਘਲਾੜ ਨੇਗੇ, ਅਸੀਂ ਇਹ ਗਿਆਰਾਂ ਅਪ੍ਰੈਲ ਨੂੰ ਬੰਦ ਕਰ ਰਹੇ ਹਾਂਗੇ।
ਜੀ।
ਜੇ ਅਸੀਂ ਇਹਨਾਂ ਨੂੰ ਮਤਲਬ ਜ਼ਿਆਦਾ ਲੰਮਾ ਸਮਾਂ ਹੋਰ ਖਿੱਚਾਂਗੇ, ਗੁੜ ਦੀ ਕੁਆਲਿਟੀ ਡਾਊਨ ਹੋਊਗੀ, ਕਿਉਂਕਿ ਹਾਈ ਟੈਂਪਰੇਚਰ ਹੋ ਰਿਹਾ ਜੀ।
ਹੂੰ ਜੀ।
ਜਿਹੜਾ ਗੁੜ ਆਪਣਾ ਉੱਥੇ ਆਪਾਂ ਘਲਾੜ ਦੇ ਉੱਤੇ ਬਣਦਾ ਦੇਖਿਆ ਸੀਗਾ, ਉਸ ਤੋਂ ਬਾਅਦ ਆਪਣਾ ਇਹ ਪੈਕ ਹਾਊਸ ਦੇ ਵਿੱਚ ਆ ਕੇ ਉੱਪਰ ਪੱਖਾ ਚੱਲ ਰਿਹਾ ਤੇ ਗਰਮ ਹਵਾ ਆ ਰਹੀ ਹੈਗੀ।
ਜੀ। ਹੂੰ
ਉੱਥੇ ਇਹ ਗੁੜ ਬਣ ਰਿਹਾ, ਉੱਥੇ ਥੋੜਾ ਜਿਹਾ ਪੋਲਾ ਸੀ ਇਹ ਗੁੜ,
ਹੂੰ
ਗੁੜ ਦੀ ਆਵਾਜ਼ ਜ਼ਿਆਦਾ ਆ ਰਹੀ ਹੈਗੀ। ਇਸ ਤੋਂ ਬਾਅਦ ਇਲਾਵਾ ਮੈਂ ਤੁਹਾਨੂੰ ਦਿਖਾਉਣਾ, ਇਹ ਗੁੜ ਤਿੰਨ ਦਿਨ ਇਸ ਜਗ੍ਹਾ ਤੇ ਰਹੂਗਾ, ਇਸ ਹਵਾ ਦੇ ਵਿੱਚ।
ਜੀ।
ਉਦੋਂ ਬਾਅਦ ਚੌਥੇ ਜਾਂ ਪੰਜਵੇਂ ਦਿਨ ਅਸੀਂ ਇਹਨਾਂ ਨੂੰ ਆਹ ਗੱਟਿਆਂ ਦੇ ਵਿੱਚ ਲੈ ਜਾਵਾਂਗੇ ਗੁੜ ਨੂੰ, ਠੀਕ ਹੈ ਨਾ।
ਜੀ।
ਇਹ ਗੁੜ ਹੋਰ ਹਾਰਡ ਹੋਇਆ ਹੋਇਆ ਹੈ, ਇਹ ਚਾਰ ਦਿਨ ਵਾਲਾ ਗੁੜ ਹੈ, ਠੀਕ ਹੈ।
ਜੀ।
ਇਹਦੇ ਵਿੱਚ ਪੋਲਾਪਣ ਨਹੀਂ ਹੋਣਾ ਚਾਹੀਦਾ। ਜਦੋਂ ਗੁੜ ਨੂੰ ਆਪਾਂ ਤੋੜਾਂਗੇ,
ਹੂੰ
ਇਹ ਰੇਸ਼ੇ ਬਣੇ ਹੋਣੇ ਚਾਹੀਦੇ ਹੈਗੇ,
ਹੂੰ ਜਿਹੜਾ ਬਣੇ ਹੋਏ ਨੇ।
ਲੇਅਰ ਬਣੀ ਹੋਈ ਹੈਗੀ, ਠੀਕ ਹੈ ਜੀ।
ਜੀ। ਇਹਦਾ ਕੀ ਕਾਰਨ ਹੈ?
ਇਹਦਾ ਜਿਹੜਾ ਮਤਲਬ ਸ਼ੁੱਧਤਾ ਦੀ ਨਿਸ਼ਾਨੀ ਹੈਗੀ, ਜਿਹੜਾ ਆਪਣਾ ਸ਼ੁੱਧ ਹੈਗਾ ਗੁੜ, ਬਿਲਕੁਲ ਸ਼ੁੱਧ ਹੈਗਾ ਇਹਦੇ ਵਿੱਚ।
ਅੱਛਾ, ਇੱਕ ਇਹ ਗੁੜ ਲੈ ਜਾਈਏ, ਇੱਕ ਪੰਤਾਲੀ ਦਾ ਬਾਜ਼ਾਰ ਤੋਂ ਲੈ ਲਈਏ, ਪਹਿਚਾਣ ਕਿਵੇਂ ਕਰਾਂਗੇ?
ਹਾਂਜੀ। ਹਾਂਜੀ। ਹਾਂਜੀ।
ਜੇ ਕੋਈ ਮੰਨ ਲਓ ਕਿਸੇ ਨੂੰ ਪਹਿਚਾਣਨਾ ਨਾ ਹੋਵੇ, ਆਲੂ ਕਹਿਣਾ ਹੋਵੇ ਯਾਰ ਆਹ ਚੱਕ, ਆਹ ਗੁੜ ਤੇ ਆਹ ਗੁੜ ਦੱਸੋ ਕੀ ਫਰਕ ਹੈ?
ਉਹ ਖਾਣ ਤੋਂ ਬਾਅਦ ਹੀ ਪਤਾ ਲੱਗ ਜੂਗਾ ਜੀ। ਇਹਨੂੰ ਖਾਓਗੇ, ਇਹਦੀ ਡਲੀ ਖਾਓਗੇ ਇੰਨੀ ਕੁ ਤੇ ਉਹਦੀ ਇੰਨੀ ਡਲੀ ਖਾਓਗੇ।
ਕੋਈ ਹੋਰ ਤਰੀਕਾ ਵੀ ਹੈਗਾ?
ਜਿਹੜਾ ਆਪਾਂ ਸਰਸਰੀ ਤੌਰ ਤੇ ਉਦੋਂ ਬਾਅਦ ਜਦੋਂ ਚਾਹ ਬਣਾ ਕੇ ਪੀਵਾਂਗੇ, ਉਹਦੇ ਟੇਸਟ ਦਾ ਫਰਕ ਹੋਊਗਾ।
ਹਾਂ ਹਾਂ, ਹੂੰ
ਕਈ ਵਾਰੀ ਤੁਹਾਨੂੰ ਉਹਦੇ ਚੋਂ ਮਤਲਬ ਐਂ ਆਊਗਾ ਵੀ ਇਹ ਖੰਡ ਜੀ ਵਾਲਾ ਸਵਾਦ ਆ ਰਿਹਾ, ਇਹਦੇ ਚੋਂ ਗੁੜ ਇਹਦੇ ਚੋਂ ਗੁੜ ਦੀ ਮਹਿਕ ਆਊਗੀ।
ਜਿਹਦੇ ਸੈਂ ਜਿੱਦੇ ਨਾ ਕੋਈ ਸੈਂਪਲ ਭਰਨ ਵਾਲਾ ਆਉਂਦਾ ਹੈ,
ਹਾਂਜੀ।
ਉਦੋਂ ਤੁਸੀਂ ਸ਼ਟਰ ਡੇਗਦੇ ਹੋ?
ਨਾ, ਅਸੀਂ ਤਾਂ ਕਹਿੰਦੇ ਵੀ ਸਿੰਪਲ ਲੈ ਜਾਓ ਤੁਸੀਂ।
ਬਾਜ਼ਾਰਾਂ ਦਾ ਕੰਮ ਹੁੰਦਾ ਹੈ, ਬਾਜ਼ਾਰਾਂ ਦਾ ਉਹਦੇ ਇਹੀ ਕੰਮ ਹੁੰਦਾ, ਅੱਧਾ ਬਾਜ਼ਾਰ ਬੰਦ ਹੋ ਜਾਂਦਾ ਹੈ।
ਨਹੀਂ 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 ਨਹੀਂ, ਜਦੋਂ ਆਪਾਂ ਮਤਲਬ ਸਹੀ ਨੀਤ ਨਾਲ ਕੰਮ ਕਰਾਂਗੇ, ਆਪਾਂ ਨੂੰ ਸ਼ਟਰ ਡੇਗਣ ਦੀ ਲੋੜ ਹੀ ਨਹੀਂ ਪੈਣੀ।
ਹੂੰ
ਇਹ ਗੱਟਿਆਂ ਦੇ ਵਿੱਚ ਜਿੰਨਾ ਚਿਰ ਗਰਮ ਹਵਾਵਾਂ ਚੱਲਣਗੀਆਂ, ਗੁੜ ਗੱਟਿਆਂ 'ਚ ਰਹੂਗਾ।
ਜੀ।
ਉਸ ਤੋਂ ਬਾਅਦ ਜਦੋਂ ਮੌਨਸੂਨ ਆਉਣ ਤੋਂ ਦਸ ਦਿਨ ਪਹਿਲਾਂ ਇਹ ਗੁੜ ਇਹ ਡੱਬਿਆਂ ਦੇ ਵਿੱਚ ਪੈਕ ਹੋ ਕੇ ਇਸ ਸਟੋਰ ਦੇ ਵਿੱਚ ਚਲਿਆ ਜਾਊਗਾ ਗੁੜ।
ਹੂੰ ਹੂੰ ਜੀ।
ਸਟੋਰ ਦੇ ਵਿੱਚ ਇਹ ਗੁੜ ਵੀ ਮਤਲਬ ਹਾਰਡ ਹੈਗਾ।
ਇਹ ਉਹਨਾਂ ਨੂੰ ਉਹ ਹੋ ਗਿਆ ਨਾ।
ਹਾਂਜੀ, ਹੁਣ ਇਹਦੇ ਵਿੱਚ ਦੋ ਕਲਰ ਹੋ ਗਏ ਗੁੜ ਦੇ।
ਜੀ।
ਇਹ ਹੋਰ ਵੈਰਾਈਟੀ ਦਾ ਗੁੜ ਹੈ, ਇਹ ਹੋਰ ਵੈਰਾਈਟੀ ਦਾ ਗੁੜ ਹੈਗਾ।
ਜੀ, ਗੰਨੇ ਦਾ ਫਰਕ ਹੈ।
ਗੰਨੇ ਦੀ ਕਿਸਮ ਦਾ ਫਰਕ ਹੈਗਾ।
ਜੀ।
ਕਈ ਵਾਰੀ ਆਪਾਂ ਕਲਰ ਨੂੰ ਜ਼ਿਆਦਾ ਤਰਜੀਹ ਦਿੰਦਾ, ਕੋਈ ਇਸ ਕਲਰ ਨੂੰ ਜ਼ਿਆਦਾ ਪਸੰਦ ਕਰਦਾ, ਕੋਈ ਇਸ ਕਲਰ ਨੂੰ ਜ਼ਿਆਦਾ ਪਸੰਦ ਕਰਦਾ। ਆਪਾਂ ਨੂੰ ਇਹ ਚੂਜ਼ ਕਰਨਾ ਚਾਹੀਦਾ ਵੀ ਆਪਾਂ ਕਿਹੜਾ ਕਲਰ ਜ਼ਿਆਦਾ ਇਸਤੇਮਾਲ ਕਰਨਾ ਹੈ।
ਲਿਮਟ ਹੀ ਹੁੰਦਾ ਹੈ ਜਾਂ ਮਤਲਬ ਜਿੰਨਾ ਮਰਜ਼ੀ ਆਰਡਰ ਭੁਗਤਾ ਸਕਦੇ?
ਨਹੀਂ, ਲਿਮਟ ਹੁੰਦਾ ਜੀ। ਇਹਨੂੰ ਪੂਰਤੀ ਨਹੀਂ ਹੋ ਸਕਦੀ ਜੇ ਸ਼ੁੱਧ ਵੇਚਾਂਗੇ।
ਹੂੰ
ਲਿਮਟ ਹੀ ਹੈਗਾ, ਮਤਲਬ ਪੂਰਾ ਨਹੀਂ ਹੁੰਦਾ ਕਦੇ ਗੁੜ।
ਜੀ।
ਵੀ ਜੇ ਅਸੀਂ ਸਾਡੇ ਕੋਲ ਸਟਾਕ ਦੇਖੀਏ, ਸਾਡੇ ਕੋਲ ਸਟਾਕ ਨਹੀਂ ਹੋਊਗਾ ਗੁੜ ਦਾ, ਤੇ ਉਹਨੂੰ ਅਸੀਂ ਜ਼ਿਆਦਾ ਇੰਨਾ ਬਣਾ ਵੀ ਨਹੀਂ ਸਕਦੇ ਜਿੰਨੀ ਸਾਡੀ ਸਮਰੱਥਾ ਹੈਗੀ ਸਾਡੇ ਘਲਾੜੇ ਦੀ।
ਹੂੰ ਜੀ।
ਜਾਂ ਉਸ ਤੋਂ ਬਾਅਦ ਅਸੀਂ ਦੂਜੀਆਂ ਬਣਾ ਰਹੇ ਹਾਂ, ਅਸੀਂ ਟਿੱਕੀਆਂ ਬਣਾ ਰਹੇ ਹਾਂ। ਇਹ ਤੇਤੀ ਗ੍ਰਾਮ ਦੀ ਟਿੱਕੀ ਆ ਫਰੇਮ ਵਾਲੀ ਜਿਹੜੀ ਉੱਥੇ ਬਣ ਰਹੀ ਸੀ। ਇਹ ਸੌਂਫ ਅਜਵਾਇਣ ਵਾਲੀ ਬਣ, ਇੱਕ ਟਿੱਕੀ ਤੇਤੀ ਗ੍ਰਾਮ ਦੀ ਹੈ।
ਤੇਤੀ ਗ੍ਰਾਮ ਮਤਲਬ ਪਤਾ ਲੱਗੇ ਜੋਖੀ ਵੀ ਹੈ।
ਹਾਂ, ਜੋਖੀ ਹੈ ਬਿਲਕੁਲ, ਤੇਤੀ ਗ੍ਰਾਮ।
ਹਰੇਕ ਟਿੱਕੀ ਤੇਤੀ ਗ੍ਰਾਮ ਦੀ ਹੈ।
ਤੇਤੀ ਗ੍ਰਾਮ ਦੀ ਹੈ ਜੀ।
ਅੱਛਾ ਜੀ। ਜੀ। ਸ਼ੱਕਰ ਵੀ ਬਣਦੀ ਹੈ ਤੇ ਗੁੜ ਸ਼ੱਕਰ, ਉਹ ਤੀਜੀ ਆਈਟਮ ਹੋਰ ਕੀ ਹੈ?
ਹੋਰ ਔਲੇ ਵਾਲਾ ਬਣਦਾ ਜੀ,
ਉਹਦੇ ਚੌਲਾ ਪਾ ਦਿੰਦੇ ਆ।
ਉਹਦੇ 'ਚ ਔਲਾ ਪਾ ਦਿੰਦੇ ਆ ਗ੍ਰਾਈਂਡ ਕਰਕੇ।
ਓਕੇ।
ਫਿਰ ਚਾਕਲੇਟ ਆ ਜਾਂਦਾ, ਫਿਰ ਡਰਾਈ ਫਰੂਟ ਵਾਲਾ ਆ ਜਾਂਦਾ, ਫਿਰ ਮੂੰਗਫਲੀ ਆ ਆ ਜਾਂਦਾ, ਫਿਰ ਅਲਸੀ ਵਾਲਾ ਆ ਜਾਂਦਾ। ਵੀ ਜਦੋਂ ਸਰਦੀ ਹੈਗੀ, ਤਿਲਾਂ ਵਾਲਾ ਹੋ ਗਿਆ, ਉਦੋਂ ਤਾਂ ਗਿਆਰਾਂ ਬਾਰਾਂ ਬਣ ਗਈਆਂ ਹੋ ਜਾਂਦੀਆਂ।
ਹੂੰ ਜੀ
ਪਰ ਜਿਹੜਾ ਹੁਣ ਇਸ ਟਾਈਮ ਤੇ ਇਹ ਤੋਂ ਬਾਅਦ ਚੱਲਣਾ ਜ਼ਿਆਦਾ, ਉਹ ਪਲੇਨ ਸਾਦਾ ਗੁੜ ਚੱਲਣਾ ਚਾਹ ਵਾਸਤੇ, ਖਾਣ ਵਾਸਤੇ, ਸੌਂਫ ਅਜਵਾਇਣ ਵਾਲਾ ਚੱਲਣਾ ਹੈਗਾ, ਹਲਦੀ ਸ਼ੱਕਰ ਚੱਲਣੀ ਹੈ, ਪਲੇਨ ਸ਼ੱਕਰ ਚੱਲਣੀ ਹੈ ਤੇ ਔਲੇ ਵਾਲਾ ਚੱਲਣਾ ਹੈ।
ਜੀ। ਜੀ।
ਇਹ ਪੰਜ ਤਰ੍ਹਾਂ ਦਾ ਗੁੜ ਚੱਲੂਗਾ ਇਸ ਤੋਂ ਬਾਅਦ।
ਹੂੰ
ਠੀਕ ਹੈ, ਜ਼ਿਆਦਾ ਗੁੜ ਸਾਦਾ ਵਿਕਣਾ ਹੁਣ ਇਸ ਟਾਈਮ ਤੇ, ਨਾਲ ਸੌਂਫ ਅਜਵਾਇਣ ਵਾਲਾ ਲੈ ਕੇ ਜਾਊਗਾ, ਔਲੇ ਵਾਲਾ ਲੈ ਕੇ ਜਾਊਗਾ।
ਹੂੰ ਜੀ।
ਤੁਸੀਂ ਸੁਣਿਆ ਸਰਦਾਰ ਨਿਰਭੈਲ ਸਿੰਘ ਖਾਲਸਾ ਜੀ ਨੂੰ। ਦੋਸਤੋ, ਕਦੇ-ਕਦੇ ਕੋਈ ਵੀਡੀਓ ਕਰਕੇ ਮਹਿਸੂਸ ਹੋਣ ਲੱਗ ਪੈਂਦਾ ਹੈ ਕਿ ਅਸੀਂ ਇੱਕ ਮੀਡੀਆ ਕਰਮੀ ਤੌਰ ਤੇ ਕੋਈ ਚੰਗਾ ਕਾਰਜ ਕਰ ਰਹੇ ਹਾਂ। ਹੁਣ ਤੁਸੀਂ ਸੋਚਣਾ ਹੈ ਕਿ ਉਹ ਪੰਤਾਲੀ ਪੰਜਾਹ ਵਾਲਾ ਗੁੜ ਤੇ ਪਚਾਸੀ ਰੁਪਏ ਵਾਲਾ ਗੁੜ, ਅਸੀਂ ਬਾਖੂਬੀ ਜਾਣਦੇ ਹਾਂ ਕਿ ਸਾਡੇ ਖਾਣੇ ਦਾਣੇ ਜੇ ਹੋ ਗਏ, ਸੌ ਸੌ ਸਾਲ ਦੀਆਂ ਉਮਰਾਂ ਪੰਜਾਹਾਂ ਤੇ ਕਿਉਂ ਰਹਿ ਗਈਆਂ, ਸੱਠਾਂ ਤੇ ਕਿਉਂ ਰਹਿ ਗਈਆਂ, ਸੱਠ ਸੱਤਰਾਂ ਤੇ ਕਿਉਂ ਰਹਿ ਗਈਆਂ, ਕੋਈ ਤਾਂ ਕਾਰਨ ਹੋਣਗੇ। ਸੋ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਹ ਵੀਡੀਓ ਘਰ ਘਰ ਤੁਹਾਡੇ ਦੋਸਤ, ਤੁਹਾਡੇ ਰਿਸ਼ਤੇਦਾਰਾਂ ਤੱਕ, ਆਲੇ ਦੁਆਲੇ, ਜੇ ਤੁਸੀਂ ਉਹਨਾਂ ਦੀ ਸਿਹਤ ਨੂੰ ਪਿਆਰ ਕਰਦੇ ਹੋ, ਜੇ ਤੁਸੀਂ ਉਹਨਾਂ ਦੀ ਉਮਰ ਦਾ ਫਿਕਰ ਕਰਦੇ ਹੋ, ਤਾਂ ਤੁਹਾਨੂੰ ਇਹ ਵੀਡੀਓ ਸਾਰਾ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂਕਿ ਗੁੜ ਹਰ ਘਰ 'ਚ ਪਹੁੰਚਦਾ ਹੈ। ਗੁੜ ਹਰ ਪਰਿਵਾਰ ਦਾ ਜੀ, ਛੋਟੇ ਤੋਂ ਲੈ ਕੇ ਵੱਡੇ ਤੱਕ ਚਾਹ ਹਰ ਕੋਈ ਪੀਂਦਾ ਹੈ। ਸੋ ਦੇਖਣਾ ਅਸੀਂ ਨੇ ਹੈ ਕਿ ਅਸੀਂ ਖਾਣਾ ਦਾਣਾ ਕਿਹੋ ਜਿਹਾ ਖਾਣਾ ਹੈ। ਸੋ ਮਿਲਦੇ ਹਾਂ ਅਗਲੀ ਮੁਲਾਕਾਤ ਦੇ ਨਾਲ।